ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ। ਅੱਜ ਦੀ ਇਹ ਸਾਡੀ ਨਿਸ਼ਾਨ ਯਾਤਰਾ ਪਲੱਸ ਸ਼ੋਭਾ ਯਾਤਰਾ ਪਲੱਸ ਮੂਰਤੀ ਨਗਰ ਪਰਿਕਰਮਾ, ਤਿੰਨ ਚੀਜ਼ਾਂ ਦਾ ਇੱਕ ਇਕੱਠਾ ਪ੍ਰੋਗਰਾਮ ਹੈ। ਅੱਜ ਸਾਰੀਆਂ ਮੂਰਤੀਆਂ ਜਿੰਨੀਆਂ ਮੰਦਿਰ ਦੇ ਵਿੱਚ ਸਥਾਪਿਤ ਹੋਣੀਆਂ, ਸਾਰੀਆਂ ਸਾਡੇ ਕੋਲੇ ਰਸਤੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਸਜਾਈਆਂ ਗਈਆਂ ਤੇ ਉਹਨਾਂ ਨੂੰ ਮੰਡੀ ਦੇ ਵਿੱਚ ਬਹੁਤ ਜਗ੍ਹਾ, ਕ੍ਰਿਸ਼ਨਾ ਕੁੰਜ, ਗ੍ਰੀਨ ਸਿਟੀ, ਦਾਣਾ ਮੰਡੀ, ਰੂਪਲਾਲ ਮਿੱਤਲ, ਮੱਛੀ ਸੈਦੋਕੇ, ਸਾਰੇ ਕਿਤੇ ਸਟੇ ਕੀਤਾ ਗਿਆ। ਲੋਕ ਸਾਨੂੰ ਭਰਵਾਂ ਹੁੰਗਾਰਾ ਹੈ, ਬਹੁਤ ਸ਼ਰਧਾ ਨਾਲ ਲੋਕ ਜੁੜੇ ਹੋਏ ਆ ਨਾਲ ਤੇ ਬਹੁਤ ਜ਼ਿਆਦਾ ਲੋਕ ਸਾਡਾ welcome ਕਰ ਰਹੇ ਆ। ਜੈ ਸ਼੍ਰੀ ਸ਼ਾਮ।
जय श्री श्याम, जय श्री बालाजी। जैसा कि आप सब देख रहे हो कि आज शोभा यात्रा जा रही है, जिसमें सभी लोग बड़े धूमधाम से भाग ले रहे हैं और बड़े जोश के साथ लोग जा रहे हैं। ये बहुत ही खुशी की बात है कि सभी निहाल सिंह वाला वासी इसमें शामिल हैं। ऐसा लग रहा है ये अपना ही एक परिवार है, खाटू श्याम परिवार जैसे होता है, वही परिवार है अपना। और इसमें स्वामी रामतीर्थ वाला बाबा जी भी बैठे हैं और सभी लोग अपने अपने निशान लेके जैसे कि जा रहे हैं। आप सभी देख रहे हो, साथ में सभी मूर्ति स्थापना जो आ रहे हैं वो भी हमारे पीछे आ रहे हैं और सभी ढोल ढोल बजा बजा के सभी खुश होके जा रहे हैं। ये सभी हमारे लिए बहुत ही ज्यादा खुशी की बात है और सौभाग्य की बात है। जय श्री श्याम, जय श्री बालाजी।
ਜੈ ਬਾਲਾਜੀ ਮਹਾਰਾਜ ਕੀ ਜੈ। ਅੱਜ ਦਾ ਪ੍ਰੋਗਰਾਮ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਬਾਲਾਜੀ ਦੇ ਮੰਦਿਰ ਵੱਲੋਂ। ਅਸੀਂ ਬਹੁਤ ਇੰਜੋਏ ਕਰ ਰਹੇ ਹਾਂ ਇਸ ਸ਼ੋਭਾ ਯਾਤਰਾ ਨੂੰ। ਸ਼ਾਇਦ ਮੇਰੀ ਜ਼ਿੰਦਗੀ ਦੀ ਪਹਿਲੀ ਸ਼ੋਭਾ ਯਾਤਰਾ ਜਿਹੜੀ ਮੈਂ ਕਰ ਰਹੀ ਹਾਂ ਔਰ ਇਸ ਸਾਰੀ ਮੰਡੀ ਦਾ ਬਹੁਤ ਵੱਡਾ ਯੋਗਦਾਨ ਹੈ ਇਹਦੇ ਵਿੱਚ ਔਰ ਮੈਂ ਸਾਰੀ ਮੰਡੀ ਵਾਸੀਆਂ ਨੂੰ ਇਹ ਬਾਲਾਜੀ ਮੰਦਿਰ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ। ਅੱਜ ਰਾਤ ਨੂੰ, ਕੱਲ ਸਵੇਰ ਇਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੋ ਜਾਣੀ ਹੈ। ਅਸੀਂ ਲਗਾਤਾਰ 5 ਦਿਨਾਂ ਤੋਂ ਇਹਨਾਂ ਦੀ ਪੂਜਾ ਕਰਵਾ ਰਹੇ ਹਾਂ। ਮੈਂ ਪੂਰੀ ਫੈਮਿਲੀ ਦੇ ਨਾਲ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣੀ ਹਾਂ ਔਰ ਮੈਂ ਪਰਮਾਤਮਾ ਦਾ ਧੰਨਵਾਦ ਕਰਦੀ ਹਾਂ, ਬਾਲਾ ਜੀ ਦਾ ਧੰਨਵਾਦ ਕਰਦੀ ਹਾਂ ਕਿ ਮੈਨੂੰ ਦੇ ਵਿੱਚ ਆਉਣ ਦਾ ਮੈਨੂੰ ਮੌਕਾ ਦਿੱਤਾ ਉਹਨਾਂ ਨੇ। ਬਹੁਤ ਬਹੁਤ ਧੰਨਵਾਦ। ਬਾਲਾ ਜੀ ਮੰਦਿਰ ਦੀ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਜੋ ਇਹਨਾਂ ਨੇ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ।
जय श्री श्याम, जय श्री बालाजी। आज हम शोभा यात्रा में शामिल हुए हैं और हम सब इकट्ठे हैं। हमें बहुत ज़्यादा मज़ा आ रहा है आज की यात्रा में। इस सब में बच्चे भी बहुत सारे शामिल हुए हैं और हम सबको बहुत मज़े आ रहे हैं। जय श्री श्याम, जय श्री बालाजी।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾਜੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅੱਜ ਇਸ ਨਿਸ਼ਾਨ ਯਾਤਰਾ ਦੇ ਵਿੱਚ ਸ਼ਾਮਿਲ ਹੋਏ ਹਾਂ। ਪਰਸੋਂ ਸ਼ੋਭਾ ਯਾਤਰਾ ਵੀ ਕੱਢੀ ਗਈ ਸੀ। ਅਸੀਂ ਬਹੁਤ ਆਨੰਦ ਮਾਣ ਰਹੇ ਆ, ਪਰ ਅੱਜ ਦੀ ਯਾਤਰਾ ਦਾ ਬਹੁਤ ਹੀ ਜ਼ਿਆਦਾ ਉਤਸ਼ਾਹਿਤ ਹੈ। ਅੱਜ ਦੀ ਯਾਤਰਾ ਦੇ ਵਿੱਚ ਦੇਖੋ, ਤੁਸੀਂ ਦੇਖ ਸਕਦੇ ਹੋ ਹਾਥੀ, ਘੋੜੇ, ਸਾਰਿਆਂ ਨੂੰ ਬਹੁਤ ਉਤਸ਼ਾਹ ਹੈਗਾ। ਜਾਨਵਰ, ਇਨਸਾਨ ਤਾਂ ਇਨਸਾਨ, ਜਾਨਵਰਾਂ ਨੂੰ ਵੀ ਉਤਸ਼ਾਹ ਹੈਗਾ ਅੱਜ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ।
जय श्री श्याम, जय श्री बालाजी।
ਜੈ ਸ਼੍ਰੀ ਬਾਲਾ ਜੀ।
पहले तो मैं ये कहना चाहती हूँ कि सारे मंडी निवासियों को इस चीज के लिए बहुत ही शुभकामनाएं, जो इतने ये प्रोग्राम इतने बड़े लेवल पे हो रहा है जिसमें सभी मंडी निवासी पहली बार शामिल हुए हैं। ठीक है, ये हमारे लिए बहुत ही किस्मत की बात है, ऐसा प्रोग्राम जो हमारे मंडी निहाल सिंह वाला में हुआ है। इसमें ऐसा है कि सभी एज ग्रुप के जो हैं लोग वो शामिल हैं, बच्चों से लेकर बूढ़े तक शामिल हैं और सभी डांस करके, नाच गा के इस कार्यक्रम में शामिल हो रहे हैं। और सभी अपना बालाजी का जो निशान है, जो झंडा आप सब देख रहे हो, उसको लहराते हुए आगे बढ़ रहे हैं। ये हमारे खाटू श्याम का निशान है। और इसके अलावा भी हमारे पीछे मूर्ति स्थापना के लिए जो पंडित जी हैं वो बैठे हैं, जो बाकी मूर्तियां आई हुई है भगवान जी की वो भी हमारे साथ ही हैं, आ रही हैं और वो परिक्रमा कर रही है पूरे निहाल सिंह वाला की। Thank you. इसके लिए सारे मंडी निवासी को हम बधाई दे रहे हैं। Thank you so much.
Ram, ਜੈ ਸ਼੍ਰੀ ਬਾਲਾ ਜੀ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ, ਦੇਖ ਹੀ ਰਹੇ ਹੋ ਕਿ ਸਨਾਤਨ ਧਰਮ ਨਾਲ ਆਪਣੇ ਜਿਵੇਂ ਪ੍ਰਾਣ ਪ੍ਰਤਿਸ਼ਠਾ ਦਾ ਸਮਾਰੋਹ ਚੱਲ ਰਿਹਾ ਹੈ ਤੇ ਸਾਰੇ ਲੋਕਾਂ ਵਿੱਚ ਕਿੰਨਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤੇ ਹਾਂਜੀ, ਤੇ ਮਤਲਬ ਸਾਰੇ ਲੋਕਾਂ ਵਿੱਚ ਇੰਨਾ ਉਤਸ਼ਾਹ ਹੈ, ਸਭ ਨੇ ਸਨਾਤਨ ਧਰਮ ਨਾਲ ਸੰਬੰਧਿਤ ਪੀਲੇ ਕੱਪੜੇ ਵੀ ਜ਼ਿਆਦਾ ਪਾਏ ਹੋਏ ਨੇ। ਤੇ ਸਾਰੇ ਲੋਕਾਂ ਨੂੰ ਚਾਹੀਦਾ ਕਿ ਐਦਾਂ ਹੀ ਮਤਲਬ ਆਪਾਂ ਨੂੰ ਮਿਲ ਜੁਲ ਕੇ ਸਾਰੇ ਇੱਧਰ ਪ੍ਰੋਗਰਾਮਾਂ 'ਚ ਹਿੱਸਾ ਲੈਣਾ ਚਾਹੀਦਾ ਹੈ ਤੇ ਵੱਧ ਚੜ੍ਹ ਕੇ
ਵੱਧ ਚੜ੍ਹ ਕੇ ਹਿੱਸਾ ਲਓ ਤੇ ਆਪਣੀ ਖੁਸ਼ੀਆਂ ਸਾਂਝੀਆਂ ਇਸ ਬਾਲਾ ਜੀ ਦੇ ਮੰਦਰ ਵਿੱਚ ਪ੍ਰਗਟ ਕਰੋ।
ਬਾਲਾ ਜੀ ਤੋਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਸਾਨੂੰ ਜੀ ਅੱਜ ਬਹੁਤ ਖੁਸ਼ੀ ਹੈ, ਬਹੁਤ ਸਾਡੇ ਵਾਸਤੇ ਭਾਗਾਂ ਵਾਲਾ ਦਿਨ ਹੈ। ਅੱਜ ਬਾਲਾ ਜੀ ਪਰਿਵਾਰ, ਜੋ ਕਿ ਬਾਲਾ ਜੀ ਦੀ ਸਾਡੀ ਮੰਦਿਰ ਦੇ ਵਿੱਚ ਸਥਾਪਨਾ ਹੋ ਰਹੀ ਹੈ, ਉਸ ਖੁਸ਼ੀ ਦੇ ਵਿੱਚ ਇਹ ਬਾਲਾ ਜੀ ਦਾ ਪਰਿਵਾਰ ਸਾਡੀ ਅੱਜ ਗ੍ਰੀਨ ਸਿਟੀ ਕਲੋਨੀ, ਜੋ ਸਾਡਾ ਨਗਰ ਨਿਵਾਸੀ ਸਾਰੇ ਗ੍ਰੀਨ ਸਿਟੀ ਕਲੋਨੀ ਦੇ ਜਿਹੜੇ ਵਾਸੀ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਧੰਨਵਾਦ।
ਸਿਆਵਰ ਰਾਮਚੰਦਰ ਕੀ ਜੈ, ਜੈ ਬਾਲਾ ਜੀ ਮਹਾਰਾਜ ਦੀ ਜੈ। ਅਸੀਂ ਅੱਜ ਸਾਡੇ ਮੰਡੀ ਨਿਵਾਸੀਆਂ ਨੇ ਆਪਦਾ ਬਹੁਤ ਵਧੀਆ ਗਰੁੱਪ ਬਣਾ ਕੇ ਸਾਡੇ ਸ਼ਹਿਰ ਦੇ ਵਿੱਚ ਬਾਲਾ ਜੀ ਮੰਦਿਰ ਦੀ ਉਸਾਰੀ ਕਰਾਈ ਆ। ਮੰਡੀ ਵਾਸੀਆਂ ਦੇ ਸਹਿਯੋਗ ਨਾਲ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸਾਰੀ ਮੰਡੀ ਦਾ ਧੰਨਵਾਦ ਕਰਦੇ ਹਾਂ। ਅਤੇ ਅੱਜ ਸਾਡੇ ਸ਼ਹਿਰ ਦੇ ਵਿੱਚ ਬਾਲਾ ਜੀ ਮੰਦਿਰ ਤੋਂ ਲੈ ਕੇ ਸਾਰੇ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਅਤੇ ਕੱਲ ਨੂੰ ਮੂਰਤੀ ਸਥਾਪਨਾ। ਅਸੀਂ ਬਹੁਤ ਬਹੁਤ ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ, ਇਕੱਲੇ ਇਕੱਲੇ ਮੰਡੀ ਦੇ ਘਰ ਦੇ ਵਿੱਚ ਦਰਸ਼ਨ ਪਾਏ ਤੇ ਅਸੀਂ ਬਾਲਾ ਜੀ ਮਹਾਰਾਜ ਦੀ ਜੈਕਾਰਾ ਲਾਉਣੇ ਆ। ਬੋਲੋ ਬਾਲਾ ਜੀ ਮਹਾਰਾਜ ਦੀ ਜੈ।
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਸ਼ਾਮ। ਸੋ ਜੀ, ਤੁਸੀਂ ਅੱਜ ਦੇਖ ਰਹੇ ਹੋ ਕਿ ਸਾਰੀ ਮੂਰਤੀਆਂ ਦੀ ਨਗਰ ਪਰਿਕਰਮਾ ਹੋ ਰਹੀ ਆ। ਇਹ ਅੱਜ ਬਹੁਤ ਹੀ ਸ਼ੁਭ ਦਿਨ ਆ। ਇਹ ਸਾਡੇ ਦੇਸ਼ ਲਈ ਤੇ ਸਾਡੀ ਮੰਡੀ ਲਈ ਵੀ ਬਹੁਤ ਚੰਗਾ ਦਿਨ ਆ। ਇਸ ਵੇ ਸਾਰੀਆਂ ਮੂਰਤੀਆਂ ਦੀ ਸ਼ੋਭਾ ਯਾਤਰਾ ਹੋ ਰਹੀ ਆ ਤੇ ਆ ਸਾਡੀ ਕਮੇਟੀ ਦੇ ਕੁਝ ਕੁ ਮੈਂਬਰ ਰਾਜਸਥਾਨੀ ਸਟਾਈਲ 'ਚ ਅਸੀਂ ਪੂਰਾ ਇੰਜੋਏ ਕਰ ਰਹੇ ਹਾਂ ਜੀ। ਸਾਰੇ ਨਗਰ ਦੀ ਪਰਿਕਰਮਾ ਹੋਣੀ ਹੈ ਜੀ ਤੇ ਸਾਰੇ ਮੰਡੀ ਦਾ ਬਹੁਤ ਬਹੁਤ ਧੰਨਵਾਦ ਜੀ।
ਜੈ ਸ਼੍ਰੀ ਬਾਲਾ ਜੀ। ਅੱਜ ਨਿਹਾਲ ਸਿੰਘ ਵਾਲਾ ਦੇ ਵਿੱਚ ਬਾਲਾ ਜੀ ਮੰਦਿਰ ਦੇ ਵਿੱਚ ਉਵੇਂ ਮੂਰਤੀਆਂ ਦੀ ਸਥਾਪਨਾ ਸੀਗੀ। ਉਸ ਦੇ ਦੌਰਾਨ ਅੱਜ ਨਗਰ ਪਰਿਕਰਮਾ ਹੋਈ ਤੇ ਕੱਲ੍ਹ ਨੂੰ ਇਸ ਦੀ ਉਵੇਂ ਬਸੰਤ ਪੰਚਮੀ ਵਾਲੇ ਦਿਨ ਮੂਰਤੀਆਂ ਦੀ ਸਥਾਪਨਾ ਹੈ ਤੇ ਉਸ ਤੋਂ ਬਾਅਦ 16 ਤਰੀਕ ਦਿਨ ਸ਼ੁੱਕਰਵਾਰ ਨੂੰ ਬਾਲਾ ਜੀ ਦਾ ਜਾਗਰਣ ਹੈ, ਉਹ ਜੋ ਪ੍ਰਭੂ ਇੱਛਾ ਤੱਕ ਚੱਲੇਗਾ ਤੇ ਲੰਗਰ ਵੀ ਅਟੂਟ ਵਰਤ। ਅਸੀਂ ਮੰਡੀ ਦੇ ਤੇ ਲੋਕ ਪੂਰੇ ਪੰਜਾਬ ਦੇ ਲੋਕਾਂ ਦੀ ਬੇਨਤੀ ਕਰਦੇ ਹਾਂ ਕਿ ਪੂਰੀ ਉਵੇਂ ਕੱਲ੍ਹ ਨੂੰ ਜ਼ੋਰ ਸ਼ੋਰ ਨਾਲ ਉਵੇਂ ਪੂਰਾ ਮੰਦਿਰ ਦੇ ਵਿੱਚ ਮੂਰਤੀ ਸਥਾਪਨਾ ਦੇ ਪ੍ਰੋਗਰਾਮ ਦੇ ਵਿੱਚ ਪਹੁੰਚਣਾ ਹੈ ਤੇ 16 ਤਰੀਕ ਨੂੰ ਜਾਗਰਣ ਦੇ ਵਿੱਚ ਦਰਸ਼ਨ ਪਾਣੇ ਆ ਤੇ ਪ੍ਰਭੂ ਦੇ ਰੰਗ ਵਿੱਚ ਰੰਗਣਾ ਹੈ।
ਅੱਜ ਬਾਲਾ ਜੀ ਮੰਦਿਰ ਵੱਲੋਂ ਪ੍ਰਾਣ ਪ੍ਰਤਿਸ਼ਠਾ ਦੀ ਸ਼ੋਭਾ ਯਾਤਰਾ ਮੰਡੀ ਨਿਹਾਲ ਸਿੰਘ ਵਾਲਾ ਵਿਖੇ ਕੱਢੀ ਜਾ ਰਹੀ ਹੈ। ਹੁਣ ਗ੍ਰੀਨ ਸਿਟੀ ਕਲੋਨੀ ਵਿੱਚ ਅਸੀਂ ਹੋ ਕੇ ਗਏ ਆ। ਇੱਥੇ ਸਾਰੇ ਬਾਲਾ ਜੀ ਭਗਤਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਕਲੋਨੀ ਵੱਲੋਂ ਔਰ ਬਹੁਤ ਹੀ ਅੱਛਾ ਭੰਡਾਰੇ ਦੇ ਰੂਪ ਦੇ ਵਿੱਚ ਪ੍ਰਸ਼ਾਦ ਦਿੱਤਾ ਗਿਆ। ਹੁਣ ਮੰਡੀ ਦੇ ਵਿੱਚ ਦੀ ਹੁੰਦੇ ਹੋਏ ਸਾਰੇ ਬਾਲਾ ਜੀ ਭਗਤ ਮੰਦਿਰ 'ਚ ਪਹੁੰਚਣਗੇ ਔਰ ਇਹ ਜਿਹੜਾ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਹੈ ਬਾਲਾ ਜੀ ਮੰਦਿਰ ਵਿੱਚ, ਇਹ ਸਾਡੀ ਮੰਡੀ ਦੇ ਯੂਥ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ। ਉਹਨਾਂ ਦੀ ਮਿਹਨਤ ਨਾਲ ਸਨਾਤਨ ਨੂੰ ਉੱਪਰ ਚੱਕਦੇ ਹੋਏ ਇਹ ਲੈ ਕੇ ਗਏ ਨੇ। ਉਹਨਾਂ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੇ ਇਸ ਭਵਿਆ ਮੰਦਿਰ ਨੂੰ ਇੰਨਾ ਸੁਚੱਜੇ ਢੰਗ ਨਾਲ ਬਣਾਇਆ ਔਰ ਪ੍ਰਭੂ ਦੀ ਕਿਰਪਾ ਨਾਲ ਇਹਨੂੰ ਬਹੁਤ ਉੱਪਰ ਲੈ ਕੇ ਗਏ ਨੇ।
ਸਭ ਤੋਂ ਪਹਿਲਾਂ ਤਾਂ ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਸ਼ਾਮ। ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ ਬਾਲਾ ਜੀ ਪਰਿਵਾਰ ਨਿਹਾਲ ਸਿੰਘ ਵਾਲਾ ਵੱਲੋਂ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ ਸਾਡੇ ਮੂਰਤੀ ਸਥਾਪਨਾ ਦੇ ਪ੍ਰਾਣ ਪ੍ਰਤਿਸ਼ਠਾ ਦਾ ਚੌਥਾ ਦਿਨ ਹੈ, ਜੋ ਕਿ ਇੱਕ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਹੈ। ਅਸੀਂ ਬਾਲਾ ਜੀ ਮੰਦਿਰ ਨਿਹਾਲ ਸਿੰਘ ਵਾਲਾ ਤੋਂ ਸ਼ੋਭਾ ਯਾਤਰਾ ਸਟਾਰਟ ਕੀਤੀ ਸੀ। ਇੱਥੋਂ ਅਸੀਂ ਬਾਘਾ ਪੁਰਾਣਾ ਰੋਡ ਤੋਂ ਹੁੰਦੇ ਹੋਏ, ਕ੍ਰਿਸ਼ਨ ਕੁੰਜ ਕਲੋਨੀ ਤੋਂ ਹੁੰਦੇ ਹੋਏ ਗ੍ਰੀਨ ਸਿਟੀ ਕਲੋਨੀ। ਇੱਥੇ ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਸ਼ਹਿਰ ਨਿਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਹੈ। ਥਾਂ ਥਾਂ ਤੇ ਲੰਗਰ ਦੀ ਵਿਵਸਥਾ ਕੀਤੀ ਗਈ ਹੈ। ਮੈਂ ਅੱਗੇ ਵੀ ਕੱਲ ਨੂੰ ਵੀ ਇਹ ਦੱਸਣਾ ਚਾਹੂੰਗਾ ਕਿ 14 ਫਰਵਰੀ, ਜੋ ਕਿ ਬਹੁਤ ਹੀ ਵੱਡਾ ਦਿਵਸ ਹੈ, ਮੂਰਤੀ ਸਥਾਪਨਾ ਤੇ ਪ੍ਰਾਣ ਪ੍ਰਤਿਸ਼ਠਾ ਕੀਤੀ ਜਾਣੀ ਹੈ। ਸੋ ਮੈਂ ਇਹੀ ਆਖਦਾ ਹੋਇਆ ਸ਼੍ਰੀ ਬਾਲਾ ਜੀ ਪਰਿਵਾਰ ਨਿਹਾਲ ਸਿੰਘ ਵਾਲਾ ਵੱਲੋਂ ਲੱਖ ਲੱਖ ਵਧਾਈ ਦਿੰਦਾ ਤੇ ਮੰਡੀ ਨਿਵਾਸੀਆਂ ਦਾ ਅੱਗੇ ਵੀ ਸਹਿਯੋਗ ਮੰਗਦਾ। ਮੈਂ ਇਹੀ ਦੱਸਣਾ ਚਾਹੂੰਗਾ ਕਿ ਕਲਸ਼ ਯਾਤਰਾ ਤੇ ਵੀ ਅਸੀਂ ਪੀਲਾ ਥੀਮ ਰੱਖਿਆ ਸੀ, ਅੱਜ ਸ਼ੋਭਾ ਯਾਤਰਾ ਤੇ ਵੀ ਪੀਲਾ ਥੀਮ ਰੱਖਿਆ ਸੀ। ਤੁਸੀਂ ਦੇਖ ਸਕਦੇ ਹੋ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਭ ਦੇ ਪੀਲੇ ਵਸਤਰ ਪਾਏ ਹੋਏ ਹਨ। ਇਸ ਦਾ ਇਹੀ ਹੈ ਕਿ ਸ਼ੁਭ ਰੰਗ ਦਾ ਪ੍ਰਤੀਕ ਹੁੰਦਾ ਹੈ ਤੇ ਮੈਂ ਇਹੀ ਕਹਿਣਾ ਚਾਹੂੰਗਾ, ਫਿਰ ਮੈਂ ਇੱਕ ਵਾਰੀ ਸ਼੍ਰੀ ਬਾਲਾ ਜੀ ਪਰਿਵਾਰ ਨਿਹਾਲ ਸਿੰਘ ਵੱਲੋਂ ਲੱਖ ਲੱਖ ਵਧਾਈ ਦਿੰਦਾ ਤੇ ਅੱਗੇ ਵੀ ਮੰਡੀ ਨਿਵਾਸੀਆਂ ਦਾ ਸਹਿਯੋਗ ਮੰਗਦਾ। Thanks.
ਸਭ ਤੋਂ ਪਹਿਲਾਂ ਸਮੂਹ ਨਗਰ ਨਿਵਾਸੀਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਸ਼ਾਮ। ਜਿਸ ਤਰ੍ਹਾਂ ਸਮੂਹ ਨਗਰ ਨਿਵਾਸੀਆਂ ਨੂੰ ਪਤਾ ਹੀ ਹੈ ਕਿ ਨਿਹਾਲ ਸਿੰਘ ਵਾਲਾ ਮੰਡੀ ਦੇ ਵਿੱਚ ਸ਼੍ਰੀ ਬਾਲਾ ਜੀ ਮਹਾਰਾਜ ਜੀ ਦਾ ਮੰਦਿਰ ਬਣ ਕੇ ਤਿਆਰ ਹੋ ਚੁੱਕਿਆ ਹੈ। ਉਸ ਦੇ ਵਿੱਚ ਕੱਲ ਨੂੰ 14 ਫਰਵਰੀ ਨੂੰ ਬਸੰਤ ਪੰਚਮੀ ਦੇ ਸ਼ੁਭ ਮੌਕੇ ਤੇ ਮੰਦਿਰ ਦੇ ਵਿੱਚ ਮੂਰਤੀ ਸਥਾਪਨਾ ਕੀਤੀ ਜਾ ਰਹੀ ਹੈ। ਤਾਂ ਜੋ ਉਹਨਾਂ ਮੂਰਤੀਆਂ ਦੇ ਦਰਸ਼ਨ ਕਰਵਾਉਣ ਦੇ ਲਈ ਮੰਡੀ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਇਸ ਸ਼ੋਭਾ ਯਾਤਰਾ ਦੇ ਵਿੱਚ ਪੂਰੀ ਮੰਡੀ ਦੇ ਨਾਲ ਨਾਲ ਆਸੇ-ਪਾਸੇ ਮੰਡੀਆਂ ਸ਼ਹਿਰਾਂ ਤੋਂ ਵੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ। ਤਾਂ ਸਾਰੀਆਂ ਸੰਗਤਾਂ ਨੂੰ ਅਸੀਂ ਮੂਰਤੀ ਸਥਾਪਨਾ ਦੀ ਔਰ ਪ੍ਰਾਣ ਪ੍ਰਤਿਸ਼ਠਾ ਦੀ ਕਰੋੜ ਕਰੋੜ ਵਾਰ ਵਧਾਈ ਦਿੰਦੇ ਹਾਂ। ਸਾਰੀ ਮੰਡੀ ਨਿਵਾਸੀ ਵਧਾਈ ਦੀ ਪਾਤਰ ਹੈ, ਜੋ ਇਹਨਾਂ ਨੇ ਐਡਾ ਵੱਡਾ ਹੰਭਲਾ ਮਾਰਿਆ, ਮੰਦਿਰ ਕਮੇਟੀ ਨੂੰ ਪੂਰਨ ਸਹਿਯੋਗ ਦਿੱਤਾ ਔਰ ਸਾਰੀ ਮੰਡੀ ਦੇ ਸਹਿਯੋਗ ਸਦਕਾ ਬਾਲਾ ਜੀ ਮਹਾਰਾਜ ਸ਼੍ਰੀ ਸ਼ਾਮ ਬਾਬਾ ਜੀ ਔਰ ਸ਼ਿਵ ਪਰਿਵਾਰ ਕੱਲ ਨੂੰ ਮੰਦਿਰ ਦੇ ਵਿੱਚ ਵਿਰਾਜਮਾਨ ਹੋਣ ਜਾ ਰਹੇ ਹਨ। ਤਾਂ ਅੱਜ ਸਾਰੀ ਮੰਡੀ ਨੂੰ ਦਰਸ਼ਨ ਕਰਵਾਏ ਜਾ ਰਹੇ ਹਨ ਮੂਰਤੀਆਂ ਦੇ। ਤਾਂ ਮੈਂ ਸਾਰੀ ਮੰਡੀ ਨੂੰ ਵਧਾਈ ਦਿੰਦਾ ਹਾਂ ਇੱਕ ਵਾਰ ਫੇਰ ਤੋਂ। ਔਰ ਜੋ ਸੰਗਤਾਂ ਅੱਜ ਇੱਥੇ ਪਹੁੰਚੀਆਂ ਏ ਇਸ ਸ਼ੋਭਾ ਯਾਤਰਾ ਦੇ ਵਿੱਚ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ, ਤਾਂ ਉਹਨਾਂ ਨੂੰ ਵੀ ਮੈਂ ਬਹੁਤ ਬਹੁਤ ਧੰਨਵਾਦ ਕਹਿਣਾ ਚਾਹੁੰਦਾ। ਇਹ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ ਮੰਡੀ ਦੇ ਵਾਸਤੇ। ਤੁਸੀਂ ਦੇਖ ਰਹੇ ਹੋ ਕਿੰਨਾ ਜ਼ਿਆਦਾ ਯੂਥ ਹੈ, ਮਗਰ ਤੱਕ ਦੇਖੋ ਤੁਸੀਂ 1000 1500 ਦਾ ਇਕੱਠ ਹੈ, ਜਿਹਦੇ ਵਿੱਚ 500-600 ਯੂਥ ਹੈ। ਯੂਥ ਦਾ ਧਿਆਨ ਇਸ ਪਾਸੇ ਜਾਣਾ ਇਹ ਬਹੁਤ ਚੰਗੀ ਗੱਲ ਹੈ।
ਕਿਉਂਕਿ ਜੋ ਯੂਥ ਹੈ, ਇਹੀ ਅੱਗੇ ਜਾ ਕੇ ਸਮਾਜ ਨੂੰ ਅੱਗੇ ਲੈ ਕੇ ਜਾਂਦਾ ਹੈ ਔਰ ਇਹੀ ਯੂਥ ਅੱਜ ਗਲਤ ਕੰਮਾਂ ਦੇ ਵਿੱਚ ਨਾ ਪੈ ਕੇ ਧਾਰਮਿਕ ਸਮਾਗਮਾਂ ਦੇ ਵਿੱਚ ਅੱਗੇ ਆਇਆ ਹੈ। ਔਰ ਜੋ ਲੋਕ ਮੁੰਡੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਪੈਂਦੀ ਹੈ, ਉਹ ਨਸ਼ਿਆਂ ਨੂੰ ਤਿਆਗ ਕੇ ਇਹਨਾਂ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਅੱਗੇ ਆਏ ਹਨ, ਤਾਂ ਇਹ ਵੀ ਇੱਕ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ ਮੰਡੀ ਨਿਵਾਸੀਆਂ ਦੇ ਲਈ। ਇੱਕ ਵਾਰ ਫੇਰ ਤੋਂ ਮੈਂ ਸਮੂਹ ਨਗਰ ਨਿਵਾਸੀਆਂ ਨੂੰ ਪ੍ਰਾਣ ਪ੍ਰਤਿਸ਼ਠਾ ਦੀਆਂ, ਮੂਰਤੀ ਸਥਾਪਨਾ ਦੀਆਂ ਕਰੋੜ ਕਰੋੜ ਵਾਰ ਵਧਾਈ ਦਿੰਦਾ ਔਰ ਸਮੂਹ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਸ਼ਾਮ।
ਇਹ ਅੱਜ ਜੋ ਬਾਲਾ ਜੀ ਕਮੇਟੀ ਵੱਲੋਂ ਸ਼ੋਭਾ ਯਾਤਰਾ ਨਿਕਲੀ ਆ, ਉਹਦੀ ਖਾਤਰ welcome gate ਲੱਗੇ ਗਏ ਆ ਤੇ ਮੈਂ ਵਧਾਈ ਦਿੰਦਾ ਸਾਡੇ ਨੌਜਵਾਨ ਕਮੇਟੀ ਨੂੰ, ਜੋ ਕਿ ਨੌਜਵਾਨ ਵੀਰ ਆ ਸਾਰੇ ਹੀ ਇਹਦੇ ਚ ਨੌਜਵਾਨ ਨੇ ਜਿਹੜੇ ਮਤਲਬ ਕਿ ਸਾਰੇ ਨੌਜਵਾਨ ਵੀਰਾਂ ਨੇ, ਕਮੇਟੀ ਆ ਜਿਹੜੀ ਸਾਰੀ ਨੌਜਵਾਨ ਵੀਰਾਂ ਦੀ ਆ। ਇਸ ਗੱਲ ਵਾਕਈ ਵਧਾਈ ਦੇ ਪਾਤਰ ਨੇ। ਇੰਨਾ ਵਧੀਆ ਇਹਨਾਂ ਨੇ ਪ੍ਰੋਗਰਾਮ ਕੀਤਾ, ਇੰਨੀ ਵਧੀਆ ਯਾਤਰਾ ਕੱਢੀ ਹੈ, ਇਸ ਗੱਲ ਦੀ ਇਹ ਵਧਾਈ ਦੇ ਪਾਤਰ ਨੇ।
ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ। ਮੂਰਤੀ ਸਥਾਪਨਾ ਹੋ ਰਹੀ ਹੈ। ਬਾਲਾ ਜੀ ਦਾ ਭਵਯ ਮੰਦਿਰ ਬਣਿਆ ਹੈ। ਉਹ 'ਚ ਸਾਰੇ ਦੇਵੀ ਦੇਵਤੇ ਤੇ ਭਗਵਾਨ ਦੀਆਂ ਮੂਰਤੀਆਂ ਲੱਗ ਰਹੀਆਂ। ਰਾਮ ਦਰਬਾਰ ਵੀ ਹੈ, ਮਾਤਾ ਜੀ ਦੀ ਵੀ ਹੈ ਤੇ ਲੋਕਾਂ ਦੇ ਵਿੱਚ ਬੜੀ ਖੁਸ਼ੀ ਉਤਸ਼ਾਹ ਹੈ। ਉਹਦੇ ਵਿੱਚ ਸ਼ੋਭਾ ਯਾਤਰਾ 'ਚ ਜਿਹੜੀ ਕੱਢ ਰਹੇ ਤੁਸੀਂ ਦੇਖ ਰਹੇ ਹੋ ਬਾਬੇ, ਬਹੁਤ ਜ਼ਿਆਦਾ ਉਤਸ਼ਾਹ ਲੋਕਾਂ ਦੇ ਵਿੱਚ ਤੇ ਮੂਰਤੀ ਸਥਾਪਿਤ ਹੋ ਕੇ ਲੋਕਾਂ ਨੂੰ ਇੱਕ ਚਾਨਣ ਮੁਨਾਰਾ ਮਿਲ ਜੂਗਾ, ਸਾਡਾ ਤੀਰਥ ਸਥਾਨ ਬਣ ਜਾਣਾ ਹੈ ਬਾਲਾ ਜੀ ਦਾ ਮੰਦਿਰ ਹੈ।
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਸ਼ਾਮ। ਇਸ ਪ੍ਰੋਗਰਾਮ ਵਿੱਚ ਸਾਡੀ ਮੰਡੀ 'ਚ ਪਹਿਲਾ ਉਤਸ਼ਾਹ ਜੀ, ਇਹ ਪੂਰੇ ਅਯੋਧਿਆ ਜੀ ਵਾਂਗੂ ਕੱਢਿਆ ਗਿਆ ਹੈ ਰਥ ਯਾਤਰਾ। ਭਗਵਾਨ ਬਾਲਾ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ ਜੀ। ਅਸੀਂ ਅਬ ਸਿੰਗਲਾ ਪਰਿਵਾਰ ਨੇ ਬਹੁਤ ਜ਼ਿਆਦਾ ਪੂਰੇ ਪ੍ਰੇਮ ਪ੍ਰਭਾਵ ਨਾਲ ਨਾਲ ਰਲ ਮਿਲ ਕੇ ਇਹ ਯਾਤਰਾ ਦਾ ਆਨੰਦ ਲੈਤਾ। ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ, ਜੈ ਸਤਿਗੁਰੂਦੇਵ। ਸ਼੍ਰੀ ਬਾਲਾ ਜੀ ਪਰਿਵਾਰ ਮੰਡੀ ਨਿਹਾਲ ਸਿੰਘ ਵਾਲਾ ਦੇ ਸਮੂਹ ਮੈਂਬਰਸ ਨੇ ਔਰ ਸਾਰੀ ਹੀ ਮੰਡੀ ਨਿਹਾਲ ਸਿੰਘ ਵਾਲਾ ਦੇ ਜਿੰਨੀ ਸੰਗਤ ਹੈ, ਸਭ ਨੇ ਬਹੁਤ ਸਹਿਯੋਗ ਕੀਤਾ ਔਰ ਉਸ ਸਹਿਯੋਗ ਦੇ ਨਾਲ ਸ਼੍ਰੀ ਬਾਲਾ ਜੀ ਮੰਦਿਰ ਦੇ ਵਿੱਚ ਜੋ ਚੱਲ ਰਹੇ ਯੱਗ ਸਨ, ਜਿਸ ਵਿੱਚ 9 ਤਰੀਕ ਨੂੰ ਕਲਸ਼ ਯਾਤਰਾ ਹੋਈ ਔਰ 10 ਤਰੀਕ ਤੋਂ ਮੂਰਤੀ ਸਥਾਪਨਾ ਦੇ ਲਈ ਪੂਜਾ ਸ਼ੁਰੂ ਹੋ ਗਈ, ਜਿਸ ਵਿੱਚ ਬਹੁਤ ਹੀ ਵਿਦਵਾਨ ਬ੍ਰਾਹਮਣ ਔਰ ਉਹਨਾਂ ਨੇ ਆਪਣੀ ਪੂਰਨ ਵੈਦਿਕ ਵਿਧੀ ਦੇ ਦੁਆਰਾ ਮੂਰਤੀਆਂ ਦੀ ਸਥਾਪਨਾ ਦੇ ਲਈ ਬਹੁਤ ਸੋਹਣੇ ਅਨੁਸ਼ਠਾਨ ਔਰ ਯੱਗ ਚੱਲਦੇ ਰਹੇ। ਔਰ ਅੱਜ ਸ਼੍ਰੀ ਬਾਲਾਜੀ ਪਰਿਵਾਰ ਦੇ ਦੁਆਰਾ ਬਹੁਤ ਹੀ ਭਵਯ, ਬਹੁਤ ਹੀ ਸੁੰਦਰ ਔਰ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਦੇ ਵਿੱਚ ਸਮਸਤ ਦੇਵਤਾ ਜੋ ਸ਼੍ਰੀ ਬਾਲਾਜੀ ਮੰਦਿਰ ਵਿੱਚ ਸਥਾਪਨਾ ਜਿਨ੍ਹਾਂ ਦੀ ਕੱਲ ਹੋਣੀ ਹੈ, ਸਾਰੇ ਦੇਵਤਿਆਂ ਦਾ ਪੂਰੀ ਨਿਹਾਲ ਸਿੰਘ ਵਾਲਾ ਮੰਡੀ ਦੇ ਵਿੱਚ ਭ੍ਰਮਣ ਕਰਵਾਇਆ ਗਿਆ।
ਔਰ ਸਾਰੇ ਮੰਡੀ ਨਿਵਾਸੀਆਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ, ਬੜੇ ਪ੍ਰੇਮ ਦੇ ਨਾਲ, ਬੜੇ ਹਰਸ਼ੋੱਲਾਸ ਦੇ ਨਾਲ ਜਗ੍ਹਾ ਜਗ੍ਹਾ ਲੰਗਰ ਲਗਾਏ, ਜਗ੍ਹਾ ਜਗ੍ਹਾ ਸਵਾਗਤ ਕੀਤੇ। ਔਰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਭਗਵਾਨ ਰਾਮ ਔਰ ਸ਼੍ਰੀ ਹਨੂਮਾਨ ਜੀ ਮਹਾਰਾਜ ਆਪਣੇ ਪੁਸ਼ਪਕ ਵਿਮਾਨ ਤੇ ਬੈਠ ਕੇ ਇਸ ਨਿਹਾਲ ਸਿੰਘ ਵਾਲਾ ਮੰਡੀ ਦੇ ਵਿੱਚ ਆ ਰਹੇ ਹੋਣ। ਜਿਵੇਂ ਅਯੋਧਿਆ ਦਾ ਵਾਤਾਵਰਣ ਸੀ ਜਦੋਂ ਭਗਵਾਨ ਆਏ ਸੀ, ਉਸੇ ਤਰ੍ਹਾਂ ਦਾ ਵਾਤਾਵਰਣ ਮੰਡੀ ਨਿਹਾਲ ਸਿੰਘ ਵਾਲਾ ਦੇ ਵਿੱਚ ਬਣਿਆ ਹੋਇਆ ਸੀ। ਬੜਾ ਹੀ ਸੁੰਦਰ, ਬੜਾ ਹੀ ਰਮਣੀਕ, ਵੇਖ ਕੇ ਮਨ ਖੁਸ਼ ਵੀ ਹੋਇਆ। ਔਰ ਸ਼੍ਰੀ ਹਨੂਮਾਨ ਜੀ ਮਹਾਰਾਜ ਦੀ ਅਦਭੁਤ ਕਿਰਪਾ ਕਿ ਨਿੱਕੇ ਨਿੱਕੇ ਬੱਚੇ, ਬਜ਼ੁਰਗ ਔਰ ਯੁਵਾ, ਸਾਡੇ ਸਾਰੇ ਜਿੰਨੇ ਬੱਚੇ ਨੇ, ਇਹਨਾਂ ਨੇ ਮਿਲ ਕੇ ਬਹੁਤ ਹਿੰਮਤ ਉਤਸ਼ਾਹ ਦੇ ਨਾਲ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਿਰਕਤ ਕੀਤੀ। ਸਾਰੀ ਮੰਡੀ ਨੇ ਬਹੁਤ ਸਹਿਯੋਗ ਕੀਤਾ। ਆਉਣ ਵਾਲਾ ਸਮਾਂ ਇਸ ਮੰਡੀ ਦੇ ਲਈ ਬਹੁਤ ਅੱਛਾ ਹੋਵੇ। ਹਨੂਮਾਨ ਜੀ ਮਹਾਰਾਜ ਮੰਡੀ ਦੇ ਸੰਕਟ ਹਰਦੇ ਰਹਿਣ ਔਰ ਮੰਡੀ ਸਦਾ ਖੁਸ਼ਹਾਲ ਰਵੇ। ਹਨੂਮਾਨ ਜੀ ਸੰਕਟ ਹਰਨ, ਕਿਰਪਾ ਕਰਨ ਜੀ। ਅੱਜ ਸ਼ੋਭਾ ਯਾਤਰਾ ਕੰਪਲੀਟ ਹੋਈ ਹੈ ਔਰ ਕੱਲ ਨੂੰ ਮੂਰਤੀ ਪ੍ਰਾਣ ਪ੍ਰਤਿਸ਼ਠਾ ਜੋ ਪੂਰਨ ਦੇਵਤਿਆਂ ਦੀ ਸ਼੍ਰੀ ਬਾਲਾਜੀ ਮੰਦਿਰ ਵਿੱਚ ਹੋਣ ਜਾ ਰਹੀ ਹੈ। ਸਾਰੀ ਸੰਗਤ ਨੂੰ ਆਪਣੇ ਵੱਲੋਂ ਵੀ ਵਧਾਈ ਵੀ ਦਿੰਦੇ ਹਾਂ ਔਰ ਕੱਲ ਨੂੰ ਜੋ ਮੂਰਤੀ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ, ਉਸ ਲਈ ਸਾਰੀ ਮੰਡੀ ਨੂੰ ਸੱਦਾ ਵੀ ਦਿੰਦੇ ਹਾਂ। ਔਰ ਸ਼ਾਮ ਨੂੰ ਬਾਲਾਜੀ ਸੰਕੀਰਤਨ ਹੋਏਗਾ, ਜਿਸ ਦਾ ਸਮਾਂ 7:30 ਵਜੇ ਤੋਂ ਰਾਤ ਨੂੰ ਲਗਭਗ 10 ਵਜੇ ਤੱਕ ਹੋਏਗਾ। ਔਰ ਸਾਰੇ ਆਨੰਦ ਵਿੱਚ ਆ ਕੇ ਸ਼੍ਰੀ ਹਨੂਮਾਨ ਜੀ ਦੇ ਮਹਾਰਾਜ ਦੇ ਆਗਮਨ ਦੀ ਖੁਸ਼ੀ ਦੇ ਵਿੱਚ ਕੀਰਤਨ, ਆਨੰਦ ਔਰ ਰਾਮ ਨਾਮ ਦੇ ਵਿੱਚ ਝੂਮਾਂਗੇ ਜੀ। ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਰਾਮ, ਜੈ ਕਰਾਏ ਵੀਰ ਬਜਰੰਗੇ।
ਹਰ ਹਰ ਮਹਾਦੇਵ।